ਲੋਕਤੰਤਰ ਦੇ ਚੌਥੇ ਸਤੰਭ ਸਾਰੇ ਮੇਰੇ ਮੀਡੀਆ ਦੇ ਭਰਾਓ ਇੱਥੇ ਪਹੁੰਚਣ ਤੇ ਮੈਂ ਤੁਹਾਡਾ ਜੀ ਆਇਆਂ ਆਖਦਾ। ਜਿਹੜੀ ਮੇਅਰ ਦੀ ਇਲੈਕਸ਼ਨ ਦੀ ਗੱਲ ਹੈ ਜੀ, ਮੈਂ 3 ਮਹੀਨੇ ਪਹਿਲੇ ਵੀ ਪ੍ਰੈਸ ਕਾਨਫਰੰਸ ਕੀਤੀ ਸੀ ਤੇ ਉਹਦੇ ਵਿੱਚ ਮੈਂ ਇੱਕ ਸ਼ੰਕਾ ਜਤਾਈ ਸੀ ਕਿ ਹਾਰਸ ਟ੍ਰੇਡਿੰਗ ਦਾ ਜੋ ਖੇਲ ਹਮੇਸ਼ਾ ਪਿੱਛੇ ਵੀ ਰਿਹਾ ਹੈ, ਕਿਉਂਕਿ 2024 ਚ ਵੀ ਤੁਸੀਂ ਦੇਖਿਆ ਹੈ ਕਿ ਜੋ ਬੀਜੇਪੀ ਨੇ ਅਨਿਲ ਮਸੀਹ ਦੇ ਥਰੂ ਜੋ 8 ਵੋਟਾਂ ਰੱਦ ਕੀਤੀਆਂ, ਉਹਦੇ ਨਾਲ ਇੱਕ ਨਾ ਲੋਕਤੰਤਰ ਨੂੰ ਬਹੁਤ ਜ਼ਿਆਦਾ ਧੱਕਾ ਲੱਗਦਾ ਹੈ। ਦੋ ਮੇਅਰ, ਜੋ ਦੋ ਕੌਂਸਲਰ ਬੀਜੇਪੀ ਵਿੱਚ ਗਏ ਹਨ, ਉਹਦੇ ਵਿੱਚ ਜੋ ਬੀਜੇਪੀ ਚ ਗਏ ਹਨ, ਮੈਂ ਸਮਝਦਾ ਕਿ ਜਨਤਾ ਨੇ ਜਿਸ ਕੌਂਸਲਰ ਨੂੰ ਜਿਸ ਅਹੁਦੇ ਵਾਸਤੇ, ਜਿਸ ਪਾਰਟੀ ਵਾਸਤੇ ਚੁਣਿਆ, ਉਹ ਕੌਂਸਲਰ ਦਾ ਕੱਲ ਬੀਜੇਪੀ ਦਾ ਪ੍ਰਧਾਨ ਕਹਿ ਰਿਹਾ ਸੀ ਕਿ ਮੋਦੀ ਜੀ ਦੀ ਨੀਤੀਆਂ ਕਾਰਨ ਉਹ ਉੱਥੇ ਗਏ ਹਨ। ਮੈਂ ਸਮਝਦਾ ਹਾਂ ਕਿ 25,000 ਇੱਕ ਵਾਰਡ ਵਿੱਚ ਬੰਦੇ ਹੁੰਦੇ ਹਨ, ਉਹਨਾਂ ਦਾ ਹਮੇਸ਼ਾ ਲੋਕਤੰਤਰ ਵਿੱਚ ਉਹਨਾਂ ਨੇ ਜਿਹੜੀ ਅਗਰ ਆਪ ਨੂੰ ਵੋਟ ਪਾਈ ਹੈ, ਕਾਂਗਰਸ ਦੇ ਕੌਂਸਲਰ ਨੂੰ ਵੋਟ ਪਾਈ ਹੈ, ਉਹਨਾਂ ਨਾਲ ਧੱਕੇ ਵਾਲੀ ਗੱਲ ਹੁੰਦੀ ਹੈ। ਸੋ ਮੈਂ ਹਮੇਸ਼ਾ ਹਾਰਸ ਟ੍ਰੇਡਿੰਗ ਦੇ ਖਿਲਾਫ ਰਿਹਾ, ਕਿਉਂਕਿ ਦੋ ਕੌਂਸਲਰ ਜਿਹੜੇ ਉੱਥੇ ਆਪਣਾ ਬੀਜੇਪੀ ਚ ਗਏ ਹਨ, ਉਹਦੇ ਪਿੱਛੇ ਅਕਾਲੀ ਦਲ ਨੂੰ ਪੂਰੀ ਸ਼ੰਕਾ ਹੈ ਕਿ ਇਹਦੇ ਵਿੱਚ ਪੈਸੇ ਦਾ ਲੈਣ ਦੇਣ ਜਾਂ ਉਹਦਾ ਖੇਲ ਚੱਲਿਆ। ਸੋ ਮੈਂ ਅਕਾਲੀ ਦਲ ਇਹਦੇ ਸਖਤ ਖਿਲਾਫ ਹੈ ਔਰ ਲੋਕਤੰਤਰ ਵਿੱਚ ਜੋ ਲੋਕਾਂ ਨੇ ਜਿਸ ਨੁਮਾਇੰਦੇ ਨੂੰ ਚੁਣਿਆ, ਉਹਦੇ ਹਿਸਾਬ ਨਾਲ ਹੀ ਉਹਨੂੰ ਉਸ ਪਾਰਟੀ 'ਚ ਰਹਿਣਾ ਚਾਹੀਦਾ। ਸੋ ਮੈਂ ਇਹੀ ਕਹਾਂਗਾ ਕਿ ਹਾਲੇ ਖੇਲ ਅੱਗੇ ਵੀ ਚੱਲਣਾ ਹੈ, ਕਿਉਂਕਿ 2 ਤਰੀਕ ਮੇਅਰ ਦਾ ਇਲੈਕਸ਼ਨ ਅਨਾਉਂਸ ਹੋਇਆ, 2 ਤਰੀਕ ਨੂੰ ਕੱਲ ਮੇਅਰ ਦਾ ਇਲੈਕਸ਼ਨ ਅਨਾਉਂਸ ਹੋਇਆ ਤਾਂ 29 ਤਰੀਕ ਤੱਕ ਇਹ ਖੇਲਾ ਚੱਲਣਾ ਹੈਗਾ, ਕਿਉਂਕਿ ਚੰਡੀਗੜ੍ਹ ਦੀ ਜਨਤਾ ਨੇ ਦੇਖ ਲਿਆ ਕਿ ਮੇਅਰ ਇਲੈਕਸ਼ਨ ਵਿੱਚ ਜੋ 2024 ਚ ਹੋਇਆ, ਉਹੀ ਖੇਲਾ ਇੱਥੇ ਫਿਰ ਚੱਲਣਾ ਹੈ।
ਹੁਣ ਮੰਗ ਕੀ ਕਰ ਰਹੇ ਹੋ ਤੁਸੀਂ? ਕੀ ਕੋਈ ਗਵਰਨਰ ਹੋਰਾਂ ਦੇ ਨਾਲ, ਜੋ ਚੰਡੀਗੜ੍ਹ ਦੇ ਪ੍ਰਸ਼ਾਸਕ ਨੇ, ਉਹਨਾਂ ਦੇ ਨਾਲ ਕੋਈ ਮੁਲਾਕਾਤ ਦਾ ਸਮਾਂ ਮੰਗ ਰਹੇ ਹੋ ਜਾਂ ਕਿਸ ਤਰ੍ਹਾਂ ਦੇ ਤਰੀਕਾਂ ਜਿਹੜੀਆਂ ਜਲਦ ਤੋਂ ਜਲਦ ਅੱਗੇ ਕੀਤੀਆਂ ਜਾਣ?
ਅਸੀਂ ਜੋ ਆਪਣਾ ਗਵਰਨਰ ਸਾਹਿਬ ਨਾਲ ਵੀ ਅਸੀਂ ਇੱਕ ਮੈਂ ਲੈਟਰ ਪਾਈ ਹੈ ਜੀ, ਉਹਨਾਂ ਤੋਂ ਟਾਈਮ ਮੰਗ ਰਿਹਾ, ਕਿਉਂਕਿ ਮੇਨ ਜੋ ਸਾਡਾ ਮਕਸਦ ਹੈ ਕਿ ਜਲਦ ਤੋਂ ਜਲਦ ਇਲੈਕਸ਼ਨ ਹੋਣ ਤਾਂ ਕਿ ਹਾਰਸ ਟ੍ਰੇਡਿੰਗ ਦਾ ਜਿਹੜਾ ਖਤਰਾ ਹੈ ਉਹ ਘੱਟ ਤੋਂ ਘੱਟ ਹੋਵੇ। ਔਰ ਜੋ ਮੇਨ ਮੇਰਾ ਮੁੱਦਾ ਹੈ ਕਿ ਮੇਅਰ ਜੋ ਹੈ 5 ਸਾਲ ਵਾਸਤੇ ਹੋਣਾ ਚਾਹੀਦਾ ਹੈ, ਕਿਉਂਕਿ 10 ਮਹੀਨੇ ਦਾ ਮੇਅਰ ਰਹਿ ਜਾਂਦਾ ਹੈ ਜੀ ਇਹਦੇ ਵਿੱਚ, ਕਿਉਂਕਿ ਅਸੀਂ ਜੋ ਦੇਖਦੇ ਹਾਂ ਕਿ ਜਨਵਰੀ 29 ਨੂੰ ਇਲੈਕਸ਼ਨ ਹੋਣਾ ਹੈ ਤੇ ਉਸ ਤੋਂ ਬਾਅਦ ਦਸੰਬਰ ਨੂੰ 25 ਨੂੰ ਇਲੈਕਸ਼ਨ ਹੈ ਤੇ ਉਹਦੇ ਵਿੱਚ ਡੇਢ ਮਹੀਨੇ ਦਾ ਕੋਡ ਆਫ ਕੰਡਕਟ ਲੱਗ ਜਾਣਾ ਹੈ। ਉਹਦੇ ਨਾਲ ਕੀ ਹੈ ਕਿ 10 ਮਹੀਨੇ ਵਿੱਚ ਅਫਸਰ ਨੂੰ ਮੇਅਰ ਨੂੰ ਵੀ ਸਮਝ ਨਹੀਂ ਲੱਗਦੀ ਤੇ ਅਫਸਰ ਵੀ ਬੇਵਕੂਫੀ ਵਾਲਾ ਜਿਹੜਾ ਕੰਮ ਹੈ ਬਣਾ ਦਿੰਦੇ ਹੈਗੇ ਆ। ਸੋ ਪਹਿਲੇ ਹੀ ਤੁਸੀਂ ਦੇਖ ਰਹੇ ਹੋ ਕਿ ਚੰਡੀਗੜ੍ਹ ਦੀ ਜਨਤਾ ਜਿਹੜੀ ਕਿ ਇੱਕ ਸਮਝਦੀ ਸੀ ਕਿ ਚੰਡੀਗੜ੍ਹ ਇੱਕ ਸਾਫ਼ ਸੁਥਰੀ ਸ਼ਹਿਰ ਹੈ, ਉਹਦੀਆਂ ਸੜਕਾਂ ਜਿਹੜੀਆਂ ਹੈਗੀਆਂ ਕਾਰਪੇਟ ਵਰਗੀਆਂ, ਤੇ ਅੱਜ ਜੋ ਹਾਲਾਤ ਬਣ ਗਏ ਹਨ, ਮੈਂ ਸਮਝਦਾ ਹਾਂ ਕਿ ਖੱਡੇ ਵਿੱਚ ਸੜਕਾਂ ਚੱਲ ਰਹੀਆਂ ਹਨ। ਸੋ ਮੈਨੂੰ ਜੋ ਵਰੀਡ ਹੈ ਕਿ ਆਪਾਂ ਮੇਰੀ ਅਕਾਲੀ ਦਲ ਦੀ ਇੱਕ ਮੰਗ ਹੈਗੀ ਹੈ ਕਿ ਅਸੀਂ ਜਲਦ ਤੋਂ ਜਲਦ ਇਲੈਕਸ਼ਨ ਹੋਣ ਔਰ ਫੇਅਰ ਇਲੈਕਸ਼ਨ ਹੋਣ, ਔਰ ਮੇਨ ਜਿਹੜਾ ਸਾਡਾ ਮਕਸਦ ਹੈ ਕਿ ਜਿਹੜਾ ਦਲ ਬਦਲ ਜੋ ਕਾਨੂੰਨ ਹੈ ਉਹ ਇਮੀਡੀਏਟ ਗਵਰਨਰ ਸਾਹਿਬ ਨੂੰ ਮੈਂ ਰਿਕੁਐਸਟ ਕਰਾਂਗਾ ਕਿ ਲਾਗੂ ਹੋਵੇ, ਤਾਂ ਕਿ ਜਿਸ ਪਾਰਟੀ ਦਾ ਨੁਮਾਇੰਦਾ ਚੁਣਿਆ ਜਾਂਦਾ ਹੈ ਉਸੇ ਪਾਰਟੀ 'ਚ ਹੀ ਰਹੇ ਔਰ ਜੋ ਮੈਂਡੇਟ ਸਾਡੀ ਚੰਡੀਗੜ੍ਹ ਦੀ ਜਨਤਾ ਨੇ ਦਿੱਤਾ ਹੈ ਉਹਨੂੰ ਸਨਮਾਨ ਕੀਤਾ ਜਾਵੇ।
ਚਰਨਜੀਤ ਜੀ, ਤੁਹਾਨੂੰ ਸ਼ੰਕਾ ਹੈ ਕਿ ਜਿਹੜੇ ਦੋ ਕੌਂਸਲਰ ਭਾਜਪਾ ਦੇ ਵਿੱਚ ਗਏ ਆ, ਕਿਤੇ ਉਹ ਇਸੇ ਸਮਝੌਤੇ ਦੇ ਤਹਿਤ ਹੀ ਚਲੇ ਗਏ?
ਮੈਨੂੰ ਪੂਰੀ ਸ਼ੰਕਾ ਹੈ ਕਿ ਕਿਉਂਕਿ ਕਦੀ ਵੀ ਜਿਹੜਾ ਵਿਚਾਰ ਹੈ ਉਹ ਦਸੰਬਰ ਵਿੱਚ ਹੀ ਆ ਕੇ ਕਿਉਂ ਚੇਂਜ ਹੁੰਦਾ ਜਾਂ ਮੋਦੀ ਦੀਆਂ ਨੀਤੀਆਂ ਦਾ ਦਸੰਬਰ ਵਿੱਚ ਹੀ ਆ ਕੇ ਕਿਉਂ ਚੇਂਜ ਹੁੰਦਾ, ਇਹਦੇ ਵਿੱਚ ਚੰਡੀਗੜ੍ਹ ਦੀ ਜਨਤਾ ਜ਼ਿਆਦਾ ਬੈਟਰ ਸਮਝ ਸਕਦੀ ਹੈ, ਲੇਕਿਨ ਖੇਲਾ ਜ਼ਰੂਰ ਹੋ ਰਿਹਾ ਜੀ।
ਹਰਦੀਪ ਸਿੰਘ ਬਟਰੇਲਾ ਤੁਹਾਡੀ ਪਾਰਟੀ ਨੂੰ ਛੱਡ ਕੇ ਗਏ ਸੀਗੇ, ਉਹ ਵੀ ਇਸੇ ਤਹਿਤ ਹੀ ਗਏ ਜੀ?
ਉਹ ਦੇਖੋ, ਉਹ ਉਹਨਾਂ ਉਹ ਦੱਸ ਸਕਦੇ ਆ ਜੀ ਕਿਸ ਤਰ੍ਹਾਂ ਗਏ ਆ, ਲੇਕਿਨ ਪਾਰਟੀ ਨੇ ਉਹਨਾਂ ਨੂੰ ਪੂਰਾ ਸਨਮਾਨ ਦਿੱਤਾ, ਐਮਪੀ ਦੀ ਟਿਕਟ ਦਿੱਤੀ ਔਰ ਕੌਂਸਲਰ ਬਣਾਇਆ। ਸੋ ਉਹ ਉਹੀ ਗੱਲ ਦੱਸ ਸਕਦੇ ਹਨ ਕਿ ਇਹ ਕੀ ਉਹਨਾਂ ਨੇ ਕੀਤਾ, ਕੀ ਨਹੀਂ ਕੀਤਾ। ਲੇਕਿਨ ਪਾਰਟੀ ਵੱਲੋਂ ਮੈਂ ਇਹੀ ਕਹਾਂਗਾ ਕਿ ਕਦੀ ਵੀ ਕਿਸੇ ਪਾਰਟੀ ਨੂੰ ਛੱਡ ਕੇ ਜਾਣਾ ਨਹੀਂ ਚਾਹੀਦਾ, ਕਿਉਂਕਿ ਪਾਰਟੀ ਇੱਕ ਮਾਂ ਹੁੰਦੀ ਹੈ ਔਰ ਪਾਰਟੀ ਦੇ ਨਾਲ ਹੀ ਉਹ ਇਨਸਾਨ ਹੈ। ਕਦੀ ਇਨਸਾਨ ਇੰਡੀਵਿਜੂਅਲ ਅਗਰ ਮੈਂ ਅੱਜ ਹਟ ਜਾਵਾਂ ਪਾਰਟੀ ਤੋਂ ਤੇ ਮੇਰੀ ਕੋਈ ਵੈਲਿਊ ਨਹੀਂ ਹੈ ਜੀ।
ਪੰਜਾਬ ਵਿੱਚ ਆਪਰੇਸ਼ਨ ਲੋਟਸ ਦੀ ਬਹੁਤ ਚਰਚਾ ਚੱਲਦੀ ਹੈ। ਆਪਰੇਸ਼ਨ ਲੋਟਸ ਹੀ ਅਸੀਂ ਕਹਾਂਗੇ ਕਿਉਂਕਿ ਜਿਸ ਤਰੀਕੇ ਤੁਸੀਂ ਇਲਜ਼ਾਮ ਲਗਾ ਰਹੇ ਹੋ, ਕੋਈ ਜਾਂਚ ਦੀ ਮੰਗ ਹੈਗੀ ਹੈ ਕਿ ਜਿਹੜੇ ਆਗੂ ਇਸ ਟਾਈਮ ਤੇ ਸ਼ਫਲਿੰਗ ਕਰ ਰਹੇ ਨੇ, ਇੱਕ ਪਾਸੇ ਦੂਸਰੇ ਪਾਸੇ ਜਾ ਰਹੇ ਨੇ, ਉਹਨਾਂ ਦੀ ਜਾਂਚ ਪੜਤਾਲ ਹੋਵੇ ਕਿ ਜੀ ਉਹਨਾਂ ਦੇ ਕੋਈ ਕਿਸ ਤਰੀਕੇ ਉਹ ਜਾ ਰਹੇ ਨੇ, ਕਿਉਂ ਜਾ ਰਹੇ ਨੇ?
ਦੇਖੋ, ਜਾਂਚ ਪੜਤਾਲ ਕਰਨ ਦਾ ਤਾਂ ਫਾਇਦਾ ਹੈ ਕਿ ਸੈਂਟਰ 'ਚ ਵੀ ਬੀਜੇਪੀ ਦੀ ਸਰਕਾਰ ਹੈ ਜੀ ਤੇ ਇੱਥੇ ਵੀ ਸਾਰਾ ਬੀਜੇਪੀ ਤੇ, ਤਾਂ ਜਾਂਚ ਕਰਨੀ ਕਿਹਨੇ ਹੈ? ਮੈਂ ਤਾਂ ਜਨਤਾ ਦੀ ਅਦਾਲਤ ਵਿੱਚ ਜਾ ਰਿਹਾ ਕਿ ਜਨਤਾ ਦੇਖੇ ਕਿ ਆਉਣ ਵਾਲੇ 2025 ਦੇ ਇਲੈਕਸ਼ਨ ਹਨ, ਉਹਦੇ ਵਿੱਚ ਜਨਤਾ ਜਵਾਬ ਦੇਵੇ ਕਿ ਇਹ ਇਹਨਾਂ ਦੇ ਕੌਂਸਲਰਾਂ ਦਾ ਕੀ ਕਰਨਾ ਚਾਹੀਦਾ।
ਪਰ ਤੁਹਾਡੀ ਮੰਗ ਹੈ ਵੀ ਜਲਦ ਤੋਂ ਜਲਦ ਚੋਣਾਂ ਹੋ ਜਾਣੀਆਂ ਚਾਹੀਦੀਆਂ, ਟਾਈਮ ਨਾ ਪਵੇ।
ਹਾਂ, ਮੇਰੀ ਮੰਗ ਹੈ ਜੀ ਕਿ ਜਲਦ ਤੋਂ ਜਲਦ ਚੋਣਾਂ ਹੋਣ, ਕਿਉਂਕਿ ਇਹ 27 ਦਿਨ ਵਿੱਚ ਜਿਹੜਾ ਇਹ ਖੇਲਾ ਚੱਲਣਾ ਹੈ, ਕਦੀ ਬੀਜੇਪੀ ਨੇ ਆਪਣਾ ਉਹਨਾਂ ਨੂੰ ਆਪਣੇ ਵੱਲ ਕਰਨਾ ਹੈ ਤੇ ਆਪ ਵੀ ਕੋਈ ਘੱਟ ਨਹੀਂ ਹੈ, ਕਾਂਗਰਸ ਵੀ ਕੋਈ ਘੱਟ ਨਹੀਂ ਹੈ। ਸੋ ਇਹਨਾਂ ਦਾ ਖੇਲਾ ਜਿਹੜਾ ਚੱਲਣਾ ਉਹ ਜਨਤਾ ਵਾਸਤੇ ਧੋਖਾ ਹੈ ਤੇ ਪਬਲਿਕ ਵਾਸਤੇ, ਚੰਡੀਗੜ੍ਹ ਦੇ ਲੋਕਾਂ ਦੇ ਧੋਖਾ ਹੈ ਜੀ।
ਠੀਕ ਹੈ।
ਠੀਕ ਹੈ।
ਸਭ ਤੋਂ ਪਹਿਲੇ ਲੋਕਤੰਤਰ ਦੇ ਚੌਥੇ ਸਤੰਭ ਸਾਰੇ ਮੇਰੇ ਮੀਡੀਆ ਦੇ ਭਰਾਓ ਇੱਥੇ ਪਹੁੰਚਣ ਤੇ ਮੈਂ ਤੁਹਾਡਾ ਜੀ ਆਇਆਂ ਆਖਦਾ। ਜਿਹੜੀ ਮੇਅਰ ਦੀ ਇਲੈਕਸ਼ਨ ਦੀ ਗੱਲ ਹੈ ਜੀ, ਮੈਂ 3 ਮਹੀਨੇ ਪਹਿਲੇ ਵੀ ਪ੍ਰੈਸ ਕਾਨਫਰੰਸ ਕੀਤੀ ਸੀ ਤੇ ਉਹਦੇ ਵਿੱਚ ਮੈਂ ਇੱਕ ਸ਼ੰਕਾ ਜਤਾਈ ਸੀ ਕਿ ਹਾਰਸ ਟ੍ਰੇਡਿੰਗ ਦਾ ਜੋ ਖੇਲ ਹਮੇਸ਼ਾ ਪਿੱਛੇ ਵੀ ਰਿਹਾ ਹੈ, ਕਿਉਂਕਿ 2024 ਚ ਵੀ ਤੁਸੀਂ ਦੇਖਿਆ ਹੈ ਕਿ ਜੋ ਬੀਜੇਪੀ ਨੇ ਅਨਿਲ ਮਸੀਹ ਦੇ ਥਰੂ ਜੋ 8 ਵੋਟਾਂ ਰੱਦ ਕੀਤੀਆਂ, ਉਹਦੇ ਨਾਲ ਇੱਕ ਨਾ ਲੋਕਤੰਤਰ ਨੂੰ ਬਹੁਤ ਜ਼ਿਆਦਾ ਧੱਕਾ ਲੱਗਦਾ ਹੈ। ਦੋ ਮੇਅਰ, ਜੋ ਦੋ ਕੌਂਸਲਰ ਬੀਜੇਪੀ ਵਿੱਚ ਗਏ ਹਨ, ਉਹਦੇ ਵਿੱਚ ਜੋ ਬੀਜੇਪੀ ਚ ਗਏ ਹਨ, ਮੈਂ ਸਮਝਦਾ ਕਿ ਜਨਤਾ ਨੇ ਜਿਸ ਕੌਂਸਲਰ ਨੂੰ ਜਿਸ ਅਹੁਦੇ ਵਾਸਤੇ, ਜਿਸ ਪਾਰਟੀ ਵਾਸਤੇ ਚੁਣਿਆ, ਉਹ ਕੌਂਸਲਰ ਦਾ ਕੱਲ ਬੀਜੇਪੀ ਦਾ ਪ੍ਰਧਾਨ ਕਹਿ ਰਿਹਾ ਸੀ ਕਿ ਮੋਦੀ ਜੀ ਦੀ ਨੀਤੀਆਂ ਕਾਰਨ ਉਹ ਉੱਥੇ ਗਏ ਹਨ। ਮੈਂ ਸਮਝਦਾ ਹਾਂ ਕਿ 25,000 ਇੱਕ ਵਾਰਡ ਵਿੱਚ ਬੰਦੇ ਹੁੰਦੇ ਹਨ, ਉਹਨਾਂ ਦਾ ਹਮੇਸ਼ਾ ਲੋਕਤੰਤਰ ਵਿੱਚ ਉਹਨਾਂ ਨੇ ਜਿਹੜੀ ਅਗਰ ਆਪ ਨੂੰ ਵੋਟ ਪਾਈ ਹੈ, ਕਾਂਗਰਸ ਦੇ ਕੌਂਸਲਰ ਨੂੰ ਵੋਟ ਪਾਈ ਹੈ, ਉਹਨਾਂ ਨਾਲ ਧੱਕੇ ਵਾਲੀ ਗੱਲ ਹੁੰਦੀ ਹੈ। ਸੋ ਮੈਂ ਹਮੇਸ਼ਾ ਹਾਊਸ ਰੇਡਿੰਗ ਦੇ ਖਿਲਾਫ ਰਿਹਾ, ਕਿਉਂਕਿ ਦੋ ਕੌਂਸਲਰ ਜਿਹੜੇ ਉੱਥੇ ਆਪਣਾ ਬੀਜੇਪੀ ਚ ਗਏ ਹਨ, ਉਹਦੇ ਪਿੱਛੇ ਅਕਾਲੀ ਦਲ ਨੂੰ ਪੂਰੀ ਸ਼ੰਕਾ ਹੈ ਕਿ ਇਹਦੇ ਵਿੱਚ ਪੈਸੇ ਦਾ ਲੈਣ ਦੇਣ ਜਾਂ ਉਹਦਾ ਖੇਲ ਚੱਲਿਆ। ਸੋ ਮੈਂ ਅਕਾਲੀ ਦਲ ਇਹਦੇ ਸਖਤ ਖਿਲਾਫ ਹੈ ਔਰ ਲੋਕਤੰਤਰ ਵਿੱਚ ਜੋ ਲੋਕਾਂ ਨੇ ਜਿਸ ਨੁਮਾਇੰਦੇ ਨੂੰ ਚੁਣਿਆ, ਉਹਦੇ ਹਿਸਾਬ ਨਾਲ ਹੀ ਉਹਨੂੰ ਉਸ ਪਾਰਟੀ 'ਚ ਰਹਿਣਾ ਚਾਹੀਦਾ। ਸੋ ਮੈਂ ਇਹੀ ਕਹਾਂਗਾ ਕਿ ਹਾਲੇ ਖੇਲ ਅੱਗੇ ਵੀ ਚੱਲਣਾ ਹੈ, ਕਿਉਂਕਿ 2 ਤਰੀਕ ਮੇਅਰ ਦਾ ਇਲੈਕਸ਼ਨ ਅਨਾਉਂਸ ਹੋਇਆ, 2 ਤਰੀਕ ਨੂੰ ਕੱਲ ਮੇਅਰ ਦਾ ਇਲੈਕਸ਼ਨ ਅਨਾਉਂਸ ਹੋਇਆ ਤਾਂ 29 ਤਰੀਕ ਤੱਕ ਇਹ ਖੇਲਾ ਚੱਲਣਾ ਹੈਗਾ, ਕਿਉਂਕਿ ਚੰਡੀਗੜ੍ਹ ਦੀ ਜਨਤਾ ਨੇ ਦੇਖ ਲਿਆ ਕਿ ਮੇਅਰ ਇਲੈਕਸ਼ਨ ਵਿੱਚ ਜੋ 2024 ਚ ਹੋਇਆ, ਉਹੀ ਖੇਲਾ ਇੱਥੇ ਫੇਰ ਚੱਲਣਾ ਹੈ।
ਹੁਣ ਮੰਗ ਕੀ ਕਰ ਰਹੇ ਹੋ ਤੁਸੀਂ? ਕੀ ਕੋਈ ਗਵਰਨਰ ਹੋਰਾਂ ਦੇ ਨਾਲ, ਜੋ ਚੰਡੀਗੜ੍ਹ ਦੇ ਪ੍ਰਸ਼ਾਸਕ ਨੇ, ਉਹਨਾਂ ਦੇ ਨਾਲ ਕੋਈ ਮੁਲਾਕਾਤ ਦਾ ਸਮਾਂ ਮੰਗ ਰਹੇ ਹੋ ਜਾਂ ਕਿਸ ਤਰ੍ਹਾਂ ਦੇ ਤਰੀਕਾਂ ਜਿਹੜੀਆਂ ਜਲਦ ਤੋਂ ਜਲਦ ਅੱਗੇ ਕੀਤੀਆਂ ਜਾਣ?
ਅਸੀਂ ਜੋ ਆਪਣਾ ਗਵਰਨਰ ਸਾਹਿਬ ਨਾਲ ਵੀ ਅਸੀਂ ਇੱਕ ਮੈਂ ਲੈਟਰ ਪਾਈ ਹੈ ਜੀ, ਉਹਨਾਂ ਤੋਂ ਟਾਈਮ ਮੰਗ ਰਿਹਾ, ਕਿਉਂਕਿ ਮੇਨ ਜੋ ਸਾਡਾ ਮਕਸਦ ਹੈ ਕਿ ਜਲਦ ਤੋਂ ਜਲਦ ਇਲੈਕਸ਼ਨ ਹੋਣ ਤਾਂ ਕਿ ਹਾਊਸ ਰੇਡਿੰਗ ਦਾ ਜਿਹੜਾ ਖਤਰਾ ਹੈ ਉਹ ਘੱਟ ਤੋਂ ਘੱਟ ਹੋਵੇ। ਔਰ ਜੋ ਮੇਨ ਮੇਰਾ ਮੁੱਦਾ ਹੈ ਕਿ ਮੇਅਰ ਜੋ ਹੈ 5 ਸਾਲ ਵਾਸਤੇ ਹੋਣਾ ਚਾਹੀਦਾ ਹੈ, ਕਿਉਂਕਿ 10 ਮਹੀਨੇ ਦਾ ਮੇਅਰ ਰਹਿ ਜਾਂਦਾ ਹੈ ਜੀ ਇਹਦੇ ਵਿੱਚ, ਕਿਉਂਕਿ ਅਸੀਂ ਜੋ ਦੇਖਦੇ ਹਾਂ ਕਿ ਜਨਵਰੀ 29 ਨੂੰ ਇਲੈਕਸ਼ਨ ਹੋਣਾ ਹੈ ਤੇ ਉਸ ਤੋਂ ਬਾਅਦ ਦਸੰਬਰ ਨੂੰ 25 ਨੂੰ ਇਲੈਕਸ਼ਨ ਹੈ, ਤੇ ਉਹਦੇ ਵਿੱਚ ਡੇਢ ਮਹੀਨੇ ਦਾ ਕੋਡ ਆਫ ਕੰਡਕਟ ਲੱਗ ਜਾਣਾ। ਉਹਦੇ ਨਾਲ ਕੀ ਹੈ ਕਿ 10 ਮਹੀਨੇ ਵਿੱਚ ਅਫਸਰ ਨੂੰ, ਮੇਅਰ ਨੂੰ ਵੀ ਸਮਝ ਨਹੀਂ ਲੱਗਦੀ ਤੇ ਅਫਸਰ ਵੀ ਬੇਵਕੂਫੀ ਵਾਲਾ ਜਿਹੜਾ ਕੰਮ ਹੈ ਬਣਾ ਦਿੰਦੇ ਹੈਗੇ ਆ। ਸੋ ਪਹਿਲੇ ਹੀ ਤੁਸੀਂ ਦੇਖ ਰਹੇ ਹੋ ਕਿ ਚੰਡੀਗੜ੍ਹ ਦੀ ਜਨਤਾ ਜਿਹੜੀ ਕਿ ਇੱਕ ਸਮਝਦੀ ਸੀ ਕਿ ਚੰਡੀਗੜ੍ਹ ਇੱਕ ਸਾਫ਼ ਸੁਥਰੀ ਸ਼ਹਿਰ ਹੈ, ਉਹਦੀਆਂ ਸੜਕਾਂ ਜਿਹੜੀਆਂ ਹੈਗੀਆਂ ਕਾਰਪੇਟ ਵਰਗੀਆਂ, ਤੇ ਅੱਜ ਜੋ ਹਾਲਾਤ ਬਣ ਗਏ ਹਨ, ਮੈਂ ਸਮਝਦਾ ਹਾਂ ਕਿ ਖੱਡੇ ਵਿੱਚ ਸੜਕਾਂ ਚੱਲ ਰਹੀਆਂ ਹਨ। ਸੋ ਮੈਨੂੰ ਜੋ ਵਰੀਡ ਹੈ ਕਿ ਆਪਾਂ ਮੇਰੀ ਅਕਾਲੀ ਦਲ ਦੀ ਇੱਕ ਮੰਗ ਹੈਗੀ ਹੈ ਕਿ ਅਸੀਂ ਜਲਦ ਤੋਂ ਜਲਦ ਇਲੈਕਸ਼ਨ ਹੋਣ ਔਰ ਫੇਅਰ ਇਲੈਕਸ਼ਨ ਹੋਣ। ਔਰ ਮੇਨ ਜਿਹੜਾ ਸਾਡਾ ਮਕਸਦ ਹੈ ਕਿ ਜਿਹੜਾ ਦਲ ਬਦਲ ਜੋ ਕਾਨੂੰਨ ਹੈ, ਉਹ ਇਮੀਡੀਏਟ ਗਵਰਨਰ ਸਾਹਿਬ ਨੂੰ ਮੈਂ ਰਿਕੁਐਸਟ ਕਰਾਂਗਾ ਕਿ ਲਾਗੂ ਹੋਵੇ, ਤਾਂ ਕਿ ਜਿਸ ਪਾਰਟੀ ਦਾ ਨੁਮਾਇੰਦਾ ਚੁਣਿਆ ਜਾਂਦਾ ਹੈ ਉਸੇ ਪਾਰਟੀ 'ਚ ਹੀ ਰਹੇ ਔਰ ਜੋ ਮੈਂਡੇਟ ਸਾਡੀ ਚੰਡੀਗੜ੍ਹ ਦੀ ਜਨਤਾ ਨੇ ਦਿੱਤਾ ਹੈ ਉਹਨੂੰ ਸਨਮਾਨ ਕੀਤਾ ਜਾਵੇ।
ਚਰਨਜੀਤ ਜੀ, ਤੁਹਾਨੂੰ ਸ਼ੰਕਾ ਹੈ ਕਿ ਜਿਹੜੇ ਦੋ ਕੌਂਸਲਰ ਭਾਜਪਾ ਦੇ ਵਿੱਚ ਗਏ ਆ, ਕਿਤੇ ਉਹ ਇਸੇ ਸਮਝੌਤੇ ਦੇ ਤਹਿਤ ਹੀ ਚਲੇ ਗਏ?
ਮੈਨੂੰ ਪੂਰੀ ਸ਼ੰਕਾ ਹੈ ਕਿ ਕਿਉਂਕਿ ਕਦੀ ਵੀ ਜਿਹੜਾ ਵਿਚਾਰ ਹੈ ਉਹ ਦਸੰਬਰ ਵਿੱਚ ਹੀ ਆ ਕੇ ਕਿਉਂ ਚੇਂਜ ਹੁੰਦਾ ਹੈ, ਜਾਂ ਮੋਦੀ ਦੀਆਂ ਨੀਤੀਆਂ ਦਾ ਦਸੰਬਰ ਵਿੱਚ ਹੀ ਆ ਕੇ ਕਿਉਂ ਚੇਂਜ ਹੁੰਦਾ ਹੈ, ਇਹਦੇ ਵਿੱਚ ਚੰਡੀਗੜ੍ਹ ਦੀ ਜਨਤਾ ਜ਼ਿਆਦਾ ਬੈਟਰ ਸਮਝ ਸਕਦੀ ਹੈ, ਲੇਕਿਨ ਖੇਲਾ ਜ਼ਰੂਰ ਹੋ ਰਿਹਾ ਹੈ।
ਹਰਦੀਪ ਸਿੰਘ ਬਟਰੇਲਾ ਤੁਹਾਡੀ ਪਾਰਟੀ ਨੂੰ ਛੱਡ ਕੇ ਗਏ ਸੀਗੇ, ਉਹ ਵੀ ਇਸੇ ਤਹਿਤ ਹੀ ਗਏ?
ਉਹ ਦੇਖੋ, ਉਹ ਉਹਨਾਂ ਨੂੰ ਉਹ ਦੱਸ ਸਕਦੇ ਆ ਜੀ ਕਿਸ ਤਰ੍ਹਾਂ ਗਏ ਆ, ਲੇਕਿਨ ਪਾਰਟੀ ਨੇ ਉਹਨਾਂ ਨੂੰ ਪੂਰਾ ਸਨਮਾਨ ਦਿੱਤਾ, ਐਮਪੀ ਦੀ ਟਿਕਟ ਦਿੱਤੀ ਔਰ ਕਾਉਂਸਲਰ ਬਣਾਇਆ। ਸੋ ਉਹ ਉਹੀ ਗੱਲ ਦੱਸ ਸਕਦੇ ਹਨ ਕਿ ਇਹ ਕੀ ਉਹਨਾਂ ਨੇ ਕੀਤਾ, ਕੀ ਨਹੀਂ ਕੀਤਾ। ਲੇਕਿਨ ਪਾਰਟੀ ਵੱਲੋਂ ਮੈਂ ਇਹੀ ਕਹਾਂਗਾ ਕਿ ਕਦੀ ਵੀ ਕਿਸੇ ਪਾਰਟੀ ਨੂੰ ਛੱਡ ਕੇ ਜਾਣਾ ਨਹੀਂ ਚਾਹੀਦਾ, ਕਿਉਂਕਿ ਪਾਰਟੀ ਇੱਕ ਮਾਂ ਹੁੰਦੀ ਹੈ ਔਰ ਪਾਰਟੀ ਦੇ ਨਾਲ ਹੀ ਉਹ ਇਨਸਾਨ ਹੈ। ਕਦੀ ਇਨਸਾਨ ਇੰਡੀਵਿਜੂਅਲ, ਅਗਰ ਮੈਂ ਅੱਜ ਹਟ ਜਾਵਾਂ ਪਾਰਟੀ ਤੋਂ ਤੇ ਮੇਰੀ ਕੋਈ ਵੈਲਿਊ ਨਹੀਂ ਹੈ ਜੀ।
ਪੰਜਾਬ ਵਿੱਚ ਆਪਰੇਸ਼ਨ ਲੋਟਸ ਦੀ ਬਹੁਤ ਚਰਚਾ ਚੱਲਦੀ ਹੈ। ਆਪਰੇਸ਼ਨ ਲੋਟਸ ਹੀ ਅਸੀਂ ਕਹਾਂਗੇ ਕਿਉਂਕਿ ਜਿਸ ਤਰੀਕੇ ਤੁਸੀਂ ਇਲਜ਼ਾਮ ਲਗਾ ਰਹੇ ਹੋ, ਕੋਈ ਜਾਂਚ ਦੀ ਮੰਗ ਹੈਗੀ ਹੈ ਕਿ ਜਿਹੜੇ ਆਗੂ ਇਸ ਟਾਈਮ ਤੇ ਸ਼ਫਲਿੰਗ ਕਰ ਰਹੇ ਨੇ, ਇੱਕ ਪਾਸੇ ਦੂਸਰੇ ਪਾਸੇ ਜਾ ਰਹੇ ਨੇ, ਉਹਨਾਂ ਦੀ ਜਾਂਚ ਪੜਤਾਲ ਹੋਵੇ ਕਿ ਜੀ ਉਹਨਾਂ ਦੇ ਕੋਈ ਕਿਸ ਤਰੀਕੇ ਉਹ ਜਾ ਰਹੇ ਨੇ, ਕਿਉਂ ਜਾ ਰਹੇ ਨੇ?
ਦੇਖੋ, ਜਾਂਚ ਪੜਤਾਲ ਕਰਨ ਦਾ ਤਾਂ ਫਾਇਦਾ ਹੈ ਕਿ ਸੈਂਟਰ 'ਚ ਵੀ ਬੀਜੇਪੀ ਦੀ ਸਰਕਾਰ ਹੈ ਜੀ ਤੇ ਇੱਥੇ ਵੀ ਸਾਰਾ ਬੀਜੇਪੀ ਤੇ ਹੈ, ਤਾਂ ਜਾਂਚ ਕਰਨੀ ਕਿਹਨੇ ਹੈ? ਮੈਂ ਤਾਂ ਜਨਤਾ ਦੀ ਅਦਾਲਤ ਵਿੱਚ ਜਾ ਰਿਹਾ ਕਿ ਜਨਤਾ ਦੇਖੇ ਕਿ ਆਉਣ ਵਾਲੇ 2000 ਜਿਹੜੇ 25 ਦੇ ਇਲੈਕਸ਼ਨ ਹਨ, ਉਹਦੇ ਵਿੱਚ ਜਨਤਾ ਜਵਾਬ ਦੇਵੇ ਕਿ ਇਹ ਇਹਨਾਂ ਦੇ ਕੌਂਸਲਰਾਂ ਦਾ ਕੀ ਕਰਨਾ ਚਾਹੀਦਾ।
ਪਰ ਤੁਹਾਡੀ ਮੰਗ ਹੈ ਵੀ ਜਲਦ ਤੋਂ ਜਲਦ ਚੋਣਾਂ ਹੋ ਜਾਣੀਆਂ ਚਾਹੀਦੀਆਂ, ਟਾਈਮ ਨਾ ਪਵੇ।
ਹਾਂ, ਮੇਰੀ ਮੰਗ ਹੈ ਜੀ ਕਿ ਜਲਦ ਤੋਂ ਜਲਦ ਚੋਣਾਂ ਹੋਣ, ਕਿਉਂਕਿ ਇਹ 27 ਦਿਨ ਵਿੱਚ ਜਿਹੜਾ ਇਹ ਖੇਲਾ ਚੱਲਣਾ ਹੈ, ਕਦੀ ਬੀਜੇਪੀ ਨੇ ਆਪਣਾ ਉਹਨਾਂ ਨੂੰ ਆਪਣੇ ਵੱਲ ਕਰਨਾ ਹੈ ਤੇ ਆਪ ਵੀ ਕੋਈ ਘੱਟ ਨਹੀਂ ਹੈ, ਕਾਂਗਰਸ ਵੀ ਕੋਈ ਘੱਟ ਨਹੀਂ ਹੈ। ਸੋ ਇਹਨਾਂ ਦਾ ਖੇਲਾ ਜਿਹੜਾ ਚੱਲਣਾ ਉਹ ਜਨਤਾ ਵਾਸਤੇ ਧੋਖਾ ਹੈ ਤੇ ਪਬਲਿਕ ਵਾਸਤੇ, ਚੰਡੀਗੜ੍ਹ ਦੇ ਲੋਕਾਂ ਦੇ ਧੋਖਾ ਹੈ ਜੀ।
ਠੀਕ ਹੈ।
ਠੀਕ ਹੈ।
ਸਭ ਤੋਂ ਪਹਿਲੇ ਲੋਕਤੰਤਰ ਦੇ ਚੌਥੇ ਸਤੰਭ ਸਾਰੇ ਮੇਰੇ ਮੀਡੀਆ ਦੇ ਭਰਾਓ ਇੱਥੇ ਪਹੁੰਚਣ ਤੇ ਮੈਂ ਤੁਹਾਡਾ ਜੀ ਆਇਆਂ ਆਖਦਾ। ਜਿਹੜੀ ਮੇਅਰ ਦੀ ਇਲੈਕਸ਼ਨ ਦੀ ਗੱਲ ਹੈ ਜੀ, ਮੈਂ 3 ਮਹੀਨੇ ਪਹਿਲੇ ਵੀ ਪ੍ਰੈਸ ਕਾਨਫਰੰਸ ਕੀਤੀ ਸੀ ਤੇ ਉਹਦੇ ਵਿੱਚ ਮੈਂ ਇੱਕ ਸ਼ੰਕਾ ਜਤਾਈ ਸੀ ਕਿ ਹਾਰਸ ਟ੍ਰੇਡਿੰਗ ਦਾ ਜੋ ਖੇਲ ਹਮੇਸ਼ਾ ਪਿੱਛੇ ਵੀ ਰਿਹਾ ਹੈ, ਕਿਉਂਕਿ 2024 ਚ ਵੀ ਤੁਸੀਂ ਦੇਖਿਆ ਹੈ ਕਿ ਜੋ ਬੀਜੇਪੀ ਨੇ ਅਨਿਲ ਮਸੀਹ ਦੇ ਥਰੂ ਜੋ 8 ਵੋਟਾਂ ਰੱਦ ਕੀਤੀਆਂ, ਉਹਦੇ ਨਾਲ ਇੱਕ ਨਾ ਲੋਕਤੰਤਰ ਨੂੰ ਬਹੁਤ ਜ਼ਿਆਦਾ ਧੱਕਾ ਲੱਗਦਾ ਹੈ। ਦੋ ਮੇਅਰ, ਜੋ ਦੋ ਕੌਂਸਲਰ ਬੀਜੇਪੀ ਵਿੱਚ ਗਏ ਹਨ, ਉਹਦੇ ਵਿੱਚ ਜੋ ਬੀਜੇਪੀ ਚ ਗਏ ਹਨ, ਮੈਂ ਸਮਝਦਾ ਕਿ ਜਨਤਾ ਨੇ ਜਿਸ ਕੌਂਸਲਰ ਨੂੰ ਜਿਸ ਅਹੁਦੇ ਵਾਸਤੇ, ਜਿਸ ਪਾਰਟੀ ਵਾਸਤੇ ਚੁਣਿਆ, ਉਹ ਕੌਂਸਲਰ ਦਾ ਕੱਲ ਬੀਜੇਪੀ ਦਾ ਪ੍ਰਧਾਨ ਕਹਿ ਰਿਹਾ ਸੀ ਕਿ ਮੋਦੀ ਜੀ ਦੀ ਨੀਤੀਆਂ ਕਾਰਨ ਉਹ ਉੱਥੇ ਗਏ ਹਨ। ਮੈਂ ਸਮਝਦਾ ਹਾਂ ਕਿ 25,000 ਇੱਕ ਵਾਰਡ ਵਿੱਚ ਬੰਦੇ ਹੁੰਦੇ ਹਨ, ਉਹਨਾਂ ਦਾ ਹਮੇਸ਼ਾ ਲੋਕਤੰਤਰ ਵਿੱਚ ਉਹਨਾਂ ਨੇ ਜਿਹੜੀ ਅਗਰ ਆਪ ਨੂੰ ਵੋਟ ਪਾਈ ਹੈ, ਕਾਂਗਰਸ ਦੇ ਕੌਂਸਲਰ ਨੂੰ ਵੋਟ ਪਾਈ ਹੈ, ਉਹਨਾਂ ਨਾਲ ਧੱਕੇ ਵਾਲੀ ਗੱਲ ਹੁੰਦੀ ਹੈ। ਸੋ ਮੈਂ ਹਮੇਸ਼ਾ ਹਾਊਸ ਰੇਡਿੰਗ ਦੇ ਖਿਲਾਫ ਰਿਹਾ, ਕਿਉਂਕਿ ਦੋ ਕੌਂਸਲਰ ਜਿਹੜੇ ਉੱਥੇ ਆਪਣਾ ਬੀਜੇਪੀ ਚ ਗਏ ਹਨ, ਉਹਦੇ ਪਿੱਛੇ ਅਕਾਲੀ ਦਲ ਨੂੰ ਪੂਰੀ ਸ਼ੰਕਾ ਹੈ ਕਿ ਇਹਦੇ ਵਿੱਚ ਪੈਸੇ ਦਾ ਲੈਣ ਦੇਣ ਜਾਂ ਉਹਦਾ ਖੇਲ ਚੱਲਿਆ। ਸੋ ਮੈਂ ਅਕਾਲੀ ਦਲ ਇਹਦੇ ਸਖਤ ਖਿਲਾਫ ਹੈ ਔਰ ਲੋਕਤੰਤਰ ਵਿੱਚ ਜੋ ਲੋਕਾਂ ਨੇ ਜਿਸ ਨੁਮਾਇੰਦੇ ਨੂੰ ਚੁਣਿਆ, ਉਹਦੇ ਹਿਸਾਬ ਨਾਲ ਹੀ ਉਹਨੂੰ ਉਸ ਪਾਰਟੀ 'ਚ ਰਹਿਣਾ ਚਾਹੀਦਾ। ਸੋ ਮੈਂ ਇਹੀ ਕਹਾਂਗਾ ਕਿ ਹਾਲੇ ਖੇਲ ਅੱਗੇ ਵੀ ਚੱਲਣਾ, ਕਿਉਂਕਿ 2 ਤਰੀਕ ਮੇਅਰ ਦਾ ਇਲੈਕਸ਼ਨ ਅਨਾਉਂਸ ਹੋਇਆ, 2 ਤਰੀਕ ਨੂੰ ਕੱਲ ਮੇਅਰ ਦਾ ਇਲੈਕਸ਼ਨ ਅਨਾਉਂਸ ਹੋਇਆ ਤਾਂ 29 ਤਰੀਕ ਤੱਕ ਇਹ ਖੇਲਾ ਚੱਲਣਾ ਹੈਗਾ, ਕਿਉਂਕਿ ਚੰਡੀਗੜ੍ਹ ਦੀ ਜਨਤਾ ਨੇ ਦੇਖ ਲਿਆ ਕਿ ਮੇਅਰ ਇਲੈਕਸ਼ਨ ਵਿੱਚ ਜੋ 2024 ਚ ਹੋਇਆ, ਉਹੀ ਖੇਲਾ ਇੱਥੇ ਫਿਰ ਚੱਲਣਾ ਹੈ।
ਹੁਣ ਮੰਗ ਕੀ ਕਰ ਰਹੇ ਹੋ ਤੁਸੀਂ? ਕੀ ਕੋਈ ਗਵਰਨਰ ਹੋਰਾਂ ਦੇ ਨਾਲ, ਜੋ ਚੰਡੀਗੜ੍ਹ ਦੇ ਪ੍ਰਸ਼ਾਸਕ ਨੇ, ਉਹਨਾਂ ਦੇ ਨਾਲ ਕੋਈ ਮੁਲਾਕਾਤ ਦਾ ਸਮਾਂ ਮੰਗ ਰਹੇ ਹੋ ਜਾਂ ਕਿਸ ਤਰ੍ਹਾਂ ਦੇ ਤਰੀਕਾਂ ਜਿਹੜੀਆਂ ਜਲਦ ਤੋਂ ਜਲਦ ਅੱਗੇ ਕੀਤੀਆਂ ਜਾਣ?
ਅਸੀਂ ਜੋ ਆਪਣਾ ਗਵਰਨਰ ਸਾਹਿਬ ਨਾਲ ਵੀ ਅਸੀਂ ਇੱਕ ਮੈਂ ਲੈਟਰ ਪਾਈ ਹੈ ਜੀ, ਉਹਨਾਂ ਤੋਂ ਟਾਈਮ ਮੰਗ ਰਿਹਾ, ਕਿਉਂਕਿ ਮੇਨ ਜੋ ਸਾਡਾ ਮਕਸਦ ਹੈ ਕਿ ਜਲਦ ਤੋਂ ਜਲਦ ਇਲੈਕਸ਼ਨ ਹੋਣ ਤਾਂ ਕਿ ਹਾਊਸ ਰੇਡਿੰਗ ਦਾ ਜਿਹੜਾ ਖਤਰਾ ਹੈ ਉਹ ਘੱਟ ਤੋਂ ਘੱਟ ਹੋਵੇ। ਔਰ ਜੋ ਮੇਨ ਮੇਰਾ ਮੁੱਦਾ ਹੈ ਕਿ ਮੇਅਰ ਜੋ ਹੈ 5 ਸਾਲ ਵਾਸਤੇ ਹੋਣਾ ਚਾਹੀਦਾ ਹੈ, ਕਿਉਂਕਿ 10 ਮਹੀਨੇ ਦਾ ਮੇਅਰ ਰਹਿ ਜਾਂਦਾ ਜੀ ਇਹਦੇ ਵਿੱਚ, ਕਿਉਂਕਿ ਅਸੀਂ ਜੋ ਦੇਖਦੇ ਹਾਂ ਕਿ ਜਨਵਰੀ 29 ਨੂੰ ਇਲੈਕਸ਼ਨ ਹੋਣਾ ਹੈ ਤੇ ਉਸ ਤੋਂ ਬਾਅਦ ਦਸੰਬਰ ਨੂੰ 25 ਨੂੰ ਇਲੈਕਸ਼ਨ ਹੈ ਤੇ ਉਹਦੇ ਵਿੱਚ 1.5 ਮਹੀਨੇ ਦਾ ਕੋਡ ਆਫ ਕੰਡਕਟ ਲੱਗ ਜਾਣਾ। ਉਹਦੇ ਨਾਲ ਕੀ ਹੈ ਕਿ 10 ਮਹੀਨੇ ਵਿੱਚ ਅਫਸਰ ਨੂੰ, ਮੇਅਰ ਨੂੰ ਵੀ ਸਮਝ ਨਹੀਂ ਲੱਗਦੀ ਤੇ ਅਫਸਰ ਵੀ ਬੇਵਕੂਫੀ ਵਾਲਾ ਜਿਹੜਾ ਕੰਮ ਹੈ ਬਣਾ ਦਿੰਦੇ ਹੈਗੇ ਆ। ਸੋ ਪਹਿਲੇ ਹੀ ਤੁਸੀਂ ਦੇਖ ਰਹੇ ਹੋ ਕਿ ਚੰਡੀਗੜ੍ਹ ਦੀ ਜਨਤਾ ਜਿਹੜੀ ਕਿ ਇੱਕ ਸਮਝਦੀ ਸੀ ਕਿ ਚੰਡੀਗੜ੍ਹ ਇੱਕ ਸਾਫ਼ ਸੁਥਰੀ ਸ਼ਹਿਰ ਹੈ, ਉਹਦੀਆਂ ਸੜਕਾਂ ਜਿਹੜੀਆਂ ਹੈਗੀਆਂ ਕਾਰਪੇਟ ਵਰਗੀਆਂ, ਤੇ ਅੱਜ ਜੋ ਹਾਲਾਤ ਬਣ ਗਏ ਹਨ, ਮੈਂ ਸਮਝਦਾ ਹਾਂ ਕਿ ਖੱਡੇ ਵਿੱਚ ਸੜਕਾਂ ਚੱਲ ਰਹੀਆਂ ਹਨ। ਸੋ ਮੈਨੂੰ ਜੋ ਵਰੀਡ ਹੈ ਕਿ ਆਪਾਂ ਮੇਰੀ ਅਕਾਲੀ ਦਲ ਦੀ ਇੱਕ ਮੰਗ ਹੈਗੀ ਹੈ ਕਿ ਅਸੀਂ ਜਲਦ ਤੋਂ ਜਲਦ ਇਲੈਕਸ਼ਨ ਹੋਣ ਔਰ ਫੇਅਰ ਇਲੈਕਸ਼ਨ ਹੋਣ, ਔਰ ਮੇਨ ਜਿਹੜਾ ਸਾਡਾ ਮਕਸਦ ਹੈ ਕਿ ਜਿਹੜਾ ਦਲ ਬਦਲ ਜੋ ਕਾਨੂੰਨ ਹੈ ਉਹ ਇਮੀਡੀਏਟ ਗਵਰਨਰ ਸਾਹਿਬ ਨੂੰ ਮੈਂ ਰਿਕੁਐਸਟ ਕਰਾਂਗਾ ਕਿ ਲਾਗੂ ਹੋਵੇ, ਤਾਂ ਕਿ ਜਿਸ ਪਾਰਟੀ ਦਾ ਨੁਮਾਇੰਦਾ ਚੁਣਿਆ ਜਾਂਦਾ ਹੈ ਉਸੇ ਪਾਰਟੀ 'ਚ ਹੀ ਰਹੇ ਔਰ ਜੋ ਮੈਂਡੇਟ ਸਾਡੀ ਚੰਡੀਗੜ੍ਹ ਦੀ ਜਨਤਾ ਨੇ ਦਿੱਤਾ ਹੈ ਉਹਨੂੰ ਸਨਮਾਨ ਕੀਤਾ ਜਾਵੇ।
ਚਰਨਜੀਤ ਜੀ, ਤੁਹਾਨੂੰ ਸ਼ੰਕਾ ਹੈ ਕਿ ਜਿਹੜੇ ਦੋ ਕੌਂਸਲਰ ਭਾਜਪਾ ਦੇ ਵਿੱਚ ਗਏ ਆ, ਕਿਤੇ ਉਹ ਇਸੇ ਸਮਝੌਤੇ ਦੇ ਤਹਿਤ ਹੀ ਚਲੇ ਗਏ?
ਮੈਨੂੰ ਪੂਰੀ ਸ਼ੰਕਾ ਹੈ ਕਿ ਕਿਉਂਕਿ ਕਦੀ ਵੀ ਜਿਹੜਾ ਵਿਚਾਰ ਹੈ ਉਹ ਦਸੰਬਰ ਵਿੱਚ ਹੀ ਆ ਕੇ ਕਿਉਂ ਚੇਂਜ ਹੁੰਦਾ ਜਾਂ ਮੋਦੀ ਦੀਆਂ ਨੀਤੀਆਂ ਦਾ ਦਸੰਬਰ ਵਿੱਚ ਹੀ ਆ ਕੇ ਕਿਉਂ ਚੇਂਜ ਹੁੰਦਾ, ਇਹਦੇ ਵਿੱਚ ਚੰਡੀਗੜ੍ਹ ਦੀ ਜਨਤਾ ਜ਼ਿਆਦਾ ਬੈਟਰ ਸਮਝ ਸਕਦੀ ਹੈ, ਲੇਕਿਨ ਖੇਲਾ ਜ਼ਰੂਰ ਹੋ ਰਿਹਾ ਹੈ।
ਹਰਦੀਪ ਸਿੰਘ ਬਟਰੇਲਾ ਤੁਹਾਡੀ ਪਾਰਟੀ ਨੂੰ ਛੱਡ ਕੇ ਗਏ ਸੀਗੇ, ਉਹ ਵੀ ਇਸੇ ਤਹਿਤ ਹੀ ਗਏ?
ਉਹ ਦੇਖੋ, ਉਹ ਉਹਨਾਂ ਨੂੰ ਉਹ ਦੱਸ ਸਕਦੇ ਆ ਜੀ ਕਿਸ ਤਰ੍ਹਾਂ ਗਏ ਆ, ਲੇਕਿਨ ਪਾਰਟੀ ਨੇ ਉਹਨਾਂ ਨੂੰ ਪੂਰਾ ਸਨਮਾਨ ਦਿੱਤਾ, ਐਮਪੀ ਦੀ ਟਿਕਟ ਦਿੱਤੀ ਔਰ ਕੌਂਸਲਰ ਬਣਾਇਆ। ਸੋ ਉਹ ਉਹੀ ਗੱਲ ਦੱਸ ਸਕਦੇ ਹਨ ਕਿ ਇਹ ਕੀ ਉਹਨਾਂ ਨੇ ਕੀਤਾ, ਕੀ ਨਹੀਂ ਕੀਤਾ। ਲੇਕਿਨ ਪਾਰਟੀ ਵੱਲੋਂ ਮੈਂ ਇਹੀ ਕਹਾਂਗਾ ਕਿ ਕਦੀ ਵੀ ਕਿਸੇ ਪਾਰਟੀ ਨੂੰ ਛੱਡ ਕੇ ਜਾਣਾ ਨਹੀਂ ਚਾਹੀਦਾ, ਕਿਉਂਕਿ ਪਾਰਟੀ ਇੱਕ ਮਾਂ ਹੁੰਦੀ ਹੈ ਔਰ ਪਾਰਟੀ ਦੇ ਨਾਲ ਹੀ ਉਹ ਇਨਸਾਨ ਹੈ। ਕਦੀ ਇਨਸਾਨ ਇੰਡੀਵਿਜੂਅਲ, ਅਗਰ ਮੈਂ ਅੱਜ ਹਟ ਜਾਵਾਂ ਪਾਰਟੀ ਤੋਂ ਤੇ ਮੇਰੀ ਕੋਈ ਵੈਲਿਊ ਨਹੀਂ ਹੈ ਜੀ।
ਪੰਜਾਬ ਵਿੱਚ ਆਪਰੇਸ਼ਨ ਲੋਟਸ ਦੀ ਬਹੁਤ ਚਰਚਾ ਚੱਲਦੀ ਹੈ। ਆਪਰੇਸ਼ਨ ਲੋਟਸ ਹੀ ਅਸੀਂ ਕਹਾਂਗੇ, ਕਿਉਂਕਿ ਜਿਸ ਤਰੀਕੇ ਤੁਸੀਂ ਇਲਜ਼ਾਮ ਲਗਾ ਰਹੇ ਹੋ, ਕੋਈ ਜਾਂਚ ਦੀ ਮੰਗ ਹੈਗੀ ਹੈ ਕਿ ਜਿਹੜੇ ਆਗੂ ਇਸ ਟਾਈਮ ਤੇ ਸ਼ਫਲਿੰਗ ਕਰ ਰਹੇ ਨੇ, ਇੱਕ ਪਾਸੇ ਦੂਸਰੇ ਪਾਸੇ ਜਾ ਰਹੇ ਨੇ, ਉਹਨਾਂ ਦੀ ਜਾਂਚ ਪੜਤਾਲ ਹੋਵੇ ਕਿ ਜੀ ਉਹਨਾਂ ਦੇ ਕੋਈ ਕਿਸ ਤਰੀਕੇ ਉਹ ਜਾ ਰਹੇ ਨੇ, ਕਿਉਂ ਜਾ ਰਹੇ ਨੇ?
ਦੇਖੋ, ਜਾਂਚ ਪੜਤਾਲ ਕਰਨ ਦਾ ਤਾਂ ਫਾਇਦਾ ਹੈ ਕਿ ਸੈਂਟਰ 'ਚ ਵੀ ਬੀਜੇਪੀ ਦੀ ਸਰਕਾਰ ਹੈ ਜੀ ਤੇ ਇੱਥੇ ਵੀ ਸਾਰਾ ਬੀਜੇਪੀ ਤੇ ਹੈ, ਤਾਂ ਜਾਂਚ ਕਰਨੀ ਕਿਹਨੇ ਹੈ? ਮੈਂ ਤਾਂ ਜਨਤਾ ਦੀ ਅਦਾਲਤ ਵਿੱਚ ਜਾ ਰਿਹਾ ਕਿ ਜਨਤਾ ਦੇਖੇ ਕਿ ਆਉਣ ਵਾਲੇ 2000 ਜਿਹੜੇ 25 ਦੇ ਇਲੈਕਸ਼ਨ ਹਨ, ਉਹਦੇ ਵਿੱਚ ਜਨਤਾ ਜਵਾਬ ਦੇਵੇ ਕਿ ਇਹ ਇਹਨਾਂ ਦੇ ਕੌਂਸਲਰਾਂ ਦਾ ਕੀ ਕਰਨਾ ਚਾਹੀਦਾ।
ਪਰ ਤੁਹਾਡੀ ਮੰਗ ਹੈ ਵੀ ਜਲਦ ਤੋਂ ਜਲਦ ਚੋਣਾਂ ਹੋ ਜਾਣੀਆਂ ਚਾਹੀਦੀਆਂ, ਟਾਈਮ ਨਾ ਪਵੇ।
ਹਾਂ, ਮੇਰੀ ਮੰਗ ਹੈ ਜੀ ਕਿ ਜਲਦ ਤੋਂ ਜਲਦ ਚੋਣਾਂ ਹੋਣ, ਕਿਉਂਕਿ ਇਹ 27 ਦਿਨ ਵਿੱਚ ਜਿਹੜਾ ਇਹ ਖੇਲਾ ਚੱਲਣਾ ਹੈ, ਕਦੀ ਬੀਜੇਪੀ ਨੇ ਆਪਣਾ ਉਹਨਾਂ ਨੂੰ ਆਪਣੇ ਵੱਲ ਕਰਨਾ ਹੈ ਤੇ ਆਪ ਵੀ ਕੋਈ ਘੱਟ ਨਹੀਂ ਹੈ, ਕਾਂਗਰਸ ਵੀ ਕੋਈ ਘੱਟ ਨਹੀਂ ਹੈ। ਸੋ ਇਹਨਾਂ ਦਾ ਖੇਲਾ ਜਿਹੜਾ ਚੱਲਣਾ, ਉਹ ਜਨਤਾ ਵਾਸਤੇ ਧੋਖਾ ਹੈ ਤੇ ਪਬਲਿਕ ਵਾਸਤੇ, ਚੰਡੀਗੜ੍ਹ ਦੇ ਲੋਕਾਂ ਦੇ ਧੋਖਾ ਹੈ ਜੀ।
ਠੀਕ ਹੈ।
ਸਭ ਤੋਂ ਪਹਿਲੇ ਲੋਕਤੰਤਰ ਦੇ ਚੌਥੇ ਸਤੰਭ ਸਾਰੇ ਮੇਰੇ ਮੀਡੀਆ ਦੇ ਭਰਾਓ ਇੱਥੇ ਪਹੁੰਚਣ ਤੇ ਮੈਂ ਤੁਹਾਡਾ ਜੀ ਆਇਆਂ ਆਖਦਾ। ਜਿਹੜੀ ਮੇਅਰ ਦੀ ਇਲੈਕਸ਼ਨ ਦੀ ਗੱਲ ਹੈ ਜੀ, ਮੈਂ 3 ਮਹੀਨੇ ਪਹਿਲੇ ਵੀ ਪ੍ਰੈਸ ਕਾਨਫਰੰਸ ਕੀਤੀ ਸੀ ਤੇ ਉਹਦੇ ਵਿੱਚ ਮੈਂ ਇੱਕ ਸ਼ੰਕਾ ਜਤਾਈ ਸੀ ਕਿ ਹਾਰਸ ਟ੍ਰੇਡਿੰਗ ਦਾ ਜੋ ਖੇਲ ਹਮੇਸ਼ਾ ਪਿੱਛੇ ਵੀ ਰਿਹਾ ਹੈ, ਕਿਉਂਕਿ 2024 ਚ ਵੀ ਤੁਸੀਂ ਦੇਖਿਆ ਹੈ ਕਿ ਜੋ ਬੀਜੇਪੀ ਨੇ ਅਨਿਲ ਮਸੀਹ ਦੇ ਥਰੂ ਜੋ 8 ਵੋਟਾਂ ਰੱਦ ਕੀਤੀਆਂ, ਉਹਦੇ ਨਾਲ ਇੱਕ ਨਾ ਲੋਕਤੰਤਰ ਨੂੰ ਬਹੁਤ ਜ਼ਿਆਦਾ ਧੱਕਾ ਲੱਗਦਾ ਹੈ। ਦੋ ਮੇਅਰ, ਜੋ ਦੋ ਕੌਂਸਲਰ ਬੀਜੇਪੀ ਵਿੱਚ ਗਏ ਹਨ, ਉਹਦੇ ਵਿੱਚ ਜੋ ਬੀਜੇਪੀ ਚ ਗਏ ਹਨ, ਮੈਂ ਸਮਝਦਾ ਕਿ ਜਨਤਾ ਨੇ ਜਿਸ ਕੌਂਸਲਰ ਨੂੰ ਜਿਸ ਅਹੁਦੇ ਵਾਸਤੇ, ਜਿਸ ਪਾਰਟੀ ਵਾਸਤੇ ਚੁਣਿਆ, ਉਹ ਕੌਂਸਲਰ ਦਾ ਕੱਲ ਬੀਜੇਪੀ ਦਾ ਪ੍ਰਧਾਨ ਕਹਿ ਰਿਹਾ ਸੀ ਕਿ ਮੋਦੀ ਜੀ ਦੀ ਨੀਤੀਆਂ ਕਾਰਨ ਉਹ ਉੱਥੇ ਗਏ ਹਨ। ਮੈਂ ਸਮਝਦਾ ਹਾਂ ਕਿ 25,000 ਇੱਕ ਵਾਰਡ ਵਿੱਚ ਬੰਦੇ ਹੁੰਦੇ ਹਨ, ਉਹਨਾਂ ਦਾ ਹਮੇਸ਼ਾ ਲੋਕਤੰਤਰ ਵਿੱਚ ਉਹਨਾਂ ਨੇ ਜਿਹੜੀ ਅਗਰ ਆਪ ਨੂੰ ਵੋਟ ਪਾਈ ਹੈ, ਕਾਂਗਰਸ ਦੇ ਕੌਂਸਲਰ ਨੂੰ ਵੋਟ ਪਾਈ ਹੈ, ਉਹਨਾਂ ਨਾਲ ਧੱਕੇ ਵਾਲੀ ਗੱਲ ਹੁੰਦੀ ਹੈ। ਸੋ ਮੈਂ ਹਮੇਸ਼ਾ ਹਾਊਸ ਟ੍ਰੇਡਿੰਗ ਦੇ ਖਿਲਾਫ ਰਿਹਾ, ਕਿਉਂਕਿ ਦੋ ਕੌਂਸਲਰ ਜਿਹੜੇ ਉੱਥੇ ਆਪਣਾ ਬੀਜੇਪੀ ਚ ਗਏ ਹਨ, ਉਹਦੇ ਪਿੱਛੇ ਅਕਾਲੀ ਦਲ ਨੂੰ ਪੂਰੀ ਸ਼ੰਕਾ ਹੈ ਕਿ ਇਹਦੇ ਵਿੱਚ ਪੈਸੇ ਦਾ ਲੈਣ ਦੇਣ ਜਾਂ ਉਹਦਾ ਖੇਲ ਚੱਲਿਆ। ਸੋ ਮੈਂ ਅਕਾਲੀ ਦਲ ਇਹਦੇ ਸਖਤ ਖਿਲਾਫ ਹੈ। ਔਰ ਲੋਕਤੰਤਰ ਵਿੱਚ ਜੋ ਲੋਕਾਂ ਨੇ ਜਿਸ ਨੁਮਾਇੰਦੇ ਨੂੰ ਚੁਣਿਆ, ਉਹਦੇ ਹਿਸਾਬ ਨਾਲ ਹੀ ਉਹਨੂੰ ਉਸ ਪਾਰਟੀ 'ਚ ਰਹਿਣਾ ਚਾਹੀਦਾ। ਸੋ ਮੈਂ ਇਹੀ ਕਹਾਂਗਾ ਕਿ ਹਾਲੇ ਖੇਲ ਅੱਗੇ ਵੀ ਚੱਲਣਾ ਹੈ, ਕਿਉਂਕਿ 2 ਤਰੀਕ ਮੇਅਰ ਦਾ ਇਲੈਕਸ਼ਨ ਅਨਾਉਂਸ ਹੋਇਆ, 2 ਤਰੀਕ ਨੂੰ ਕੱਲ ਮੇਅਰ ਦਾ ਇਲੈਕਸ਼ਨ ਅਨਾਉਂਸ ਹੋਇਆ ਤਾਂ 29 ਤਰੀਕ ਤੱਕ ਇਹ ਖੇਲਾ ਚੱਲਣਾ ਹੈਗਾ, ਕਿਉਂਕਿ ਚੰਡੀਗੜ੍ਹ ਦੀ ਜਨਤਾ ਨੇ ਦੇਖ ਲਿਆ ਕਿ ਮੇਅਰ ਇਲੈਕਸ਼ਨ ਵਿੱਚ ਜੋ 2024 ਚ ਹੋਇਆ, ਉਹੀ ਖੇਲਾ ਇੱਥੇ ਫਿਰ ਚੱਲਣਾ ਹੈ।
ਹੁਣ ਮੰਗ ਕੀ ਕਰ ਰਹੇ ਹੋ ਤੁਸੀਂ? ਕੀ ਕੋਈ ਗਵਰਨਰ ਹੋਰਾਂ ਦੇ ਨਾਲ, ਜੋ ਚੰਡੀਗੜ੍ਹ ਦੇ ਪ੍ਰਸ਼ਾਸਕ ਨੇ, ਉਹਨਾਂ ਦੇ ਨਾਲ ਕੋਈ ਮੁਲਾਕਾਤ ਦਾ ਸਮਾਂ ਮੰਗ ਰਹੇ ਹੋ ਜਾਂ ਕਿਸ ਤਰ੍ਹਾਂ ਦੇ ਤਰੀਕਾਂ ਜਿਹੜੀਆਂ ਜਲਦ ਤੋਂ ਜਲਦ ਅੱਗੇ ਕੀਤੀਆਂ ਜਾਣ?
ਅਸੀਂ ਜੋ ਆਪਣਾ ਗਵਰਨਰ ਸਾਹਿਬ ਨਾਲ ਵੀ ਅਸੀਂ ਇੱਕ ਮੈਂ ਲੈਟਰ ਪਾਈ ਹੈ ਜੀ, ਉਹਨਾਂ ਤੋਂ ਟਾਈਮ ਮੰਗ ਰਿਹਾ, ਕਿਉਂਕਿ ਮੇਨ ਜੋ ਸਾਡਾ ਮਕਸਦ ਹੈ ਕਿ ਜਲਦ ਤੋਂ ਜਲਦ ਇਲੈਕਸ਼ਨ ਹੋਣ ਤਾਂ ਕਿ ਹਾਊਸ ਟ੍ਰੇਡਿੰਗ ਦਾ ਜਿਹੜਾ ਖਤਰਾ ਹੈ ਉਹ ਘੱਟ ਤੋਂ ਘੱਟ ਹੋਵੇ। ਔਰ ਜੋ ਮੇਨ ਮੇਰਾ ਮੁੱਦਾ ਹੈ ਕਿ ਮੇਅਰ ਜੋ ਹੈ 5 ਸਾਲ ਵਾਸਤੇ ਹੋਣਾ ਚਾਹੀਦਾ ਹੈ, ਕਿਉਂਕਿ 10 ਮਹੀਨੇ ਦਾ ਮੇਅਰ ਰਹਿ ਜਾਂਦਾ ਹੈ ਜੀ ਇਹਦੇ ਵਿੱਚ, ਕਿਉਂਕਿ ਅਸੀਂ ਜੋ ਦੇਖਦੇ ਹਾਂ ਕਿ ਜਨਵਰੀ 29